ਹਾਂਜੀ ਬਾਬਿਓ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਆਪਾਂ ਗੱਲ ਕਰਾਂਗੇ ਕਿ ਜਿਹੜੇ ਲੋਕ ਕਹਿੰਦੇ ਨੇ, ਜਿਹੜੀਆਂ ਯੂਨੀਅਨਾਂ ਨੇ ਕਿਸਾਨਾਂ ਦੀਆਂ, ਵੀ ਇਹ ਚੋਰ ਨੇ ਜਾਂ ਠੱਗ ਨੇ, ਵੀ ਇਹ ਫੰਡ ਖਾਂਦੀਆਂ ਨੇ। ਚਲੋ ਵੀਰੇ, ਜੇ ਲੋਕ ਕਿਸਾਨਾਂ ਦੇ ਹੱਕਾਂ ਖਾਤਰ ਲੜਨ ਖਾਤਰ ਜੇ ਉਹ ਫੰਡ ਖਾ ਵੀ ਲੈਣਗੇ, ਕੋਈ ਵੱਡੀ ਗੱਲ ਨਹੀਂ ਹੈ ਨਾ, ਖਾਂਦੀ ਨੇ। ਜਿਹੜੇ ਆਪਣੇ ਲੋਕ ਜਿਨ੍ਹਾਂ ਨੂੰ ਵੋਟਾਂ ਪਾਉਂਦੇ, ਉਹ ਲੀਡਰ ਵੀ ਖਾਈ ਜਾਂਦੇ ਨੇ, ਕੋਈ ਵੱਡੀ ਗੱਲ ਨਹੀਂ। 70 ਸਾਲਾਂ ਤੋਂ ਖਾਂਦੀ ਆ ਰਹੇ ਆ ਹਨਾ, ਗਲੀਆਂ ਨਾਲੀਆਂ ਦਾ ਮਸਲਾ ਨਹੀਂ ਅੱਜ ਤੱਕ ਹੱਲ ਹੋਇਆ, ਉਹ ਖਾਂਦੀ ਆ ਬਈ। ਤੇ ਜੇਕਰ ਯੂਨੀਅਨ ਆ, ਕਿਸਾਨ ਯੂਨੀਅਨ ਕਿਸਾਨਾਂ ਦੇ ਹੱਕਾਂ ਖਾਤਰ ਲੜਦੀਆਂ ਲੜਦੀਆਂ ਕੋਈ ਲੀਡਰ ਵਿੱਚੋਂ 4 ਰੁਪਈਏ ਖਾ ਲੂਗਾ, ਕੋਈ ਵੱਡੀ ਗੱਲ ਨਹੀਂ ਬਈ, ਘਰ-ਬਾਰ ਵੀ ਅਗਲਾ ਛੱਡਦਾ ਗਾ। ਤੇ ਫੰਡ ਦੇਣ ਦੀ ਗੱਲ ਜਿੱਥੇ ਆਉਂਦੀ ਆ ਬਈ, ਆਪਣੇ ਲੋਕ 500, 1000 ਰੁਪਈਆ ਫੰਡ ਦੇ ਕੇ ਰਾਜੇ ਬਣਦੇ ਨੇ। ਜਿਹੜੇ ਕਿਸਾਨ ਲੜਦੇ ਨੇ ਹਨਾ ਕਿਸਾਨਾਂ ਦੇ ਹੱਕਾਂ ਖਾਤਰ, ਉਹਨਾਂ ਦਾ ਤਾਂ ਕੋਈ ਮੁੱਲ ਹੀ ਨਹੀਂ ਬਈ। ਜੋ ਪੁਲਿਸ ਦੀ ਪਟੇ ਪੈਂਦੇ ਆ ਨਾ, ਉਦੋਂ ਹੀ ਪਤਾ ਲੱਗਦਾ ਬੰਦੇ ਨੂੰ, ਨਾਨੀ ਯਾਦ ਆ ਜਾਂਦੀ ਆ ਬੰਦੇ ਨੂੰ, ਪਤਾ ਨਹੀਂ ਲੱਗਦਾ ਬੰਦੇ ਨੂੰ, ਐਂ ਲੱਗਦਾ ਵੀ ਤਾਂ ਮਰ ਜਾ। ਆਪਾਂ ਫੰਡ ਦੇ ਕੇ ਆਪਾਂ ਚੌੜੇ ਹੋ ਜਾਂਦੇ ਆਂਗੇ ਵੀ ਆਪਾਂ ਵੀ ਪਤਾ ਨਹੀਂ ਕੀ ਕਰਤਾ ਹਨਾ। ਯੂਨੀਅਨਾਂ ਬਈ ਹਰੇਕ ਦੀ, ਇੱਕ ਟਰੱਕ ਯੂਨੀਅਨ ਨੇ ਹਨਾ, ਜਿਹੜੇ ਵੱਡੇ ਵੱਡੇ ਟਰੱਕ ਯੂਨੀਅਨ ਨੇ, ਆੜ੍ਹਤੀਆਂ ਦੀ ਯੂਨੀਅਨ ਨੇ, ਸਾਰੇ ਤਰ੍ਹਾਂ ਦੀਆਂ ਯੂਨੀਅਨ ਆ ਬਈ। ਜੇ ਕਿਸਾਨ ਦੀ ਯੂਨੀਅਨ ਹੁੰਦੀ ਹੈਗੀ, ਉਹਦੇ ਪਿੱਛੇ ਲੋਕ ਬਦਨਾਮ ਕਰੀ ਜਾਂਦੇ ਹੈਗੇ। ਚਲੋ ਬਈ, ਇਹ ਤਾਂ ਹਰੇਕ ਬੰਦੇ ਦਾ ਆਪਦਾ ਆਪਦਾ ਸੋਚਣਾ ਹੈਗਾ, ਆਪਾਂ ਤੋਂ ਕਿਹੜਾ ਗੱਲ ਕਰਦੇ।